ਮੈਡਮ, ਕਾਈਂਡਲੀ ਚਲੇ ਜਾਓ ਤੁਸੀਂ। ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ। ਜੋ ਜੇ ਇੱਕ ਵਜੇ ਕਿਹਾ ਸੀ ਤੇ ਉੱਥੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤੇ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ ਹੈ। ਇਸ ਕਰਕੇ ਸੱਦਿਆ ਗਿਆ ਤੁਹਾਨੂੰ। ਹੁਣ ਹੁਣ ਨਹੀਂ ਹੁਣ ਨਹੀਂ ਆਉਣਾ, ਜਾਓ ਪਲੀਜ਼।
ਇੱਕ ਮਹਿਲਾ ਤੇ ਰੋਬ ਝਾੜ ਰਿਹਾ ਤੇ ਗੁੱਸੇ ਵਿੱਚ ਲਾਲ ਪੀਲਾ ਇਹ ਵਿਅਕਤੀ ਕੋਈ ਅਨਪੜ੍ਹ ਵਿਅਕਤੀ ਨਹੀਂ ਹੈ, ਬਲਕਿ ਇਹ ਹੈ ਕੈਪਟਨ ਅਮਰਿੰਦਰ ਸਿੰਘ ਦਾ ਵਜ਼ੀਰ, ਕੈਬਨਿਟ ਮੰਤਰੀ ਭਾਰਤ ਭੂਸ਼ਣ। ਦਰਅਸਲ ਲੁਧਿਆਣਾ ਦੇ ਇੱਕ ਸਰਕਾਰੀ ਸਕੂਲ ਵਿੱਚ ਸਾਲਾਨਾ ਇਨਾਮ ਵੰਡ ਸਮਾਗਮ ਚੱਲ ਰਿਹਾ ਸੀ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸਵਰਨਜੀਤ ਕੌਰ ਦੇਰੀ ਨਾਲ ਪਹੁੰਚੇ। ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਭਾਰਤ ਭੂਸ਼ਣ ਅਤੇ ਰਵਨੀਤ ਸਿੰਘ ਬਿੱਟੂ ਮਹਿਮਾਨ ਵਜੋਂ ਸ਼ਾਮਿਲ ਹੋਏ ਸਨ। ਕੈਬਨਿਟ ਮੰਤਰੀ ਭਾਰਤ ਭੂਸ਼ਣ ਨੂੰ ਸਿੱਖਿਆ ਅਫਸਰ ਦਾ ਲੇਟ ਆਉਣਾ ਠੀਕ ਨਾ ਲੱਗਾ, ਜਿਸ ਕਰਕੇ ਪੂਰੀ ਭੀੜ ਦੇ ਵਿੱਚ ਭਾਰਤ ਭੂਸ਼ਣ ਮਹਿਲਾ ਅਫਸਰ ਸਵਰਨਜੀਤ ਕੌਰ ਦੇ ਨਾਲ ਬਦਤਮੀਜ਼ੀ ਕਰਨ ਲੱਗ ਗਿਆ। ਇਹ ਕੈਬਨਿਟ ਮੰਤਰੀ ਪੂਰੀ ਭੀੜ ਵਿੱਚ ਮਹਿਲਾ ਅਫਸਰ ਤੇ ਗੁੱਸਾ ਹੋ ਕੇ ਬਹਾਦਰੀ ਦਿਖਾ ਰਿਹਾ ਸੀ ਅਤੇ ਲੋਕ ਖੜੇ ਤਮਾਸ਼ਾ ਵੇਖ ਰਹੇ ਸਨ।
ਮੈਡਮ, ਕਾਈਂਡਲੀ ਚਲੇ ਜਾਓ ਤੁਸੀਂ। ਤੁਸੀਂ ਚਲੇ ਜਾਓ ਇੱਥੋਂ ਫੰਕਸ਼ਨ। ਜੋ ਜੇ ਇੱਕ ਵਜੇ ਕਿਹਾ ਸੀ ਤੇ ਉੱਥੇ ਉਹਨਾਂ ਨਾਲ ਆ ਕੇ ਕਰੋ। ਆਹ ਫੰਕਸ਼ਨ ਦੁਬਾਰਾ ਰਿਪੀਟ ਹੋਣ ਲੱਗ ਗਿਆ। ਨਹੀਂ ਪਤਾ ਤੇ ਤੁਸੀਂ ਪਤਾ ਰੱਖਿਆ ਕਰੋ ਜੀ, ਫਿਰ ਆਉਣ ਦੀ ਨਹੀਂ ਲੋੜ ਤੁਹਾਨੂੰ। ਇਸ ਕਰਕੇ ਹੀ ਆਏ ਹੋ ਨਾ ਵੀ ਇੱਥੇ ਮਿਨਿਸਟਰ ਬੈਠਾ ਹੈ। ਇਸ ਕਰਕੇ ਸੱਦਿਆ ਗਿਆ ਤੁਹਾਨੂੰ। ਹੁਣ ਹੁਣ ਨਹੀਂ ਹੁਣ ਨਹੀਂ ਆਉਣਾ, ਜਾਓ ਪਲੀਜ਼।
ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਸਵਰਨਜੀਤ ਕੌਰ ਮੁਆਫੀ ਵੀ ਮੰਗ ਚੁੱਕੇ ਸਨ, ਪਰ ਫਿਰ ਵੀ ਇਸ ਵੱਲੋਂ ਅਜਿਹੀ ਨੀਚ ਹਰਕਤ ਕੀਤੀ ਗਈ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਅਤੇ ਲੋਕਾਂ ਵੱਲੋਂ ਇਸ ਮੰਤਰੀ ਨੂੰ ਭੰਡਿਆ ਜਾ ਰਿਹਾ ਹੈ। Bureau report, Punjabi Lok channel.